ਸਭ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇ। ਮੈਂ ਆਸ ਕਰਦਾ ਕਿ ਆਪ ਸਭ ਠੀਕ ਹੋ ਔਰ ਅੱਜ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਕੁਝ ਗੱਲਾਂ ਆਪ ਜੀ ਦੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਮੈਨੂੰ ਆਸ ਹੈ ਕਿ ਅੱਜ ਦੇ ਵਚਨ ਨੂੰ ਜਦੋਂ ਤੁਸੀਂ ਸੁਣੋਗੇ, ਤੁਸੀਂ ਆਸ਼ੀਸ਼ ਪਾਓਗੇ ਔਰ ਪਰਮੇਸ਼ਵਰ ਆਪ ਜੀ ਦੀ ਆਤਮਿਕ ਜ਼ਿੰਦਗੀ ਦੇ ਵਿੱਚ ਹੋਰ ਬੜ੍ਹੋਤਰੀ ਲੈ ਕੇ ਆਣਗੇ। ਅੱਜ ਮੈਂ ਪੰਜ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ ਕਿ ਜਦੋਂ ਅਸੀਂ ਪ੍ਰਾਰਥਨਾ ਨਹੀਂ ਕਰਦੇ ਜਾਂ ਸਾਡੀ ਜ਼ਿੰਦਗੀ ਵਿੱਚ ਪ੍ਰਾਰਥਨਾ ਬੰਦ ਹੋ ਜਾਂਦੀ ਹੈ, ਤੇ ਪੰਜ ਬੜੀਆਂ ਖਤਰਨਾਕ ਗੱਲਾਂ ਸਾਡੀ ਜ਼ਿੰਦਗੀ ਵਿੱਚ ਕੰਮ ਕਰਦੀਆਂ ਹਨ। ਬਹੁਤ ਸਾਰੇ ਮਸੀਹ ਪਰਿਵਾਰ ਆਪਣੀ ਜ਼ਿੰਦਗੀ ਵਿੱਚ ਪ੍ਰਾਰਥਨਾ ਕਰਨੀ ਬੰਦ ਕਰ ਦਿੰਦੇ ਨੇ। ਉਹ ਪ੍ਰਾਰਥਨਾ ਕਰਵਾਉਂਦੇ ਨੇ, ਫਲਾਣੇ ਕੋਲ ਪ੍ਰਾਰਥਨਾ ਕਰਾ ਲਈ, ਉਹਦੇ ਕੋਲ ਪ੍ਰਾਰਥਨਾ ਕਰਾ ਲਈ। ਠੀਕ ਹੈ, ਪ੍ਰਾਰਥਨਾ ਕਰਵਾਉਣਾ ਸਹੀ ਹੈ ਗੱਲ, ਪਰ ਖੁਦ ਵੀ ਸਾਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠਣਾ ਚਾਹੀਦਾ ਹੈ। ਜੇ ਅਸੀਂ ਇੱਕ ਸਰੀਰਕ ਰੋਟੀ ਨਹੀਂ ਖਾਵਾਂਗੇ ਤੇ ਅਸੀਂ ਕਮਜ਼ੋਰ ਹੋ ਜਾਵਾਂਗੇ। ਅਸੀਂ ਪਾਣੀ ਨਹੀਂ ਪੀਵਾਂਗੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਕਮਜ਼ੋਰੀ ਦਾ ਸਾਨੂੰ ਸਾਹਮਣਾ ਕਰਨਾ ਪਵੇਗਾ। ਪ੍ਰਾਰਥਨਾ ਸਾਨੂੰ ਤਾਕਤ ਦਿੰਦੀ ਏ, ਪ੍ਰਾਰਥਨਾ ਸਾਨੂੰ ਮਜ਼ਬੂਤ ਕਰਦੀ ਏ। ਜਦੋਂ ਪ੍ਰਾਰਥਨਾ ਮਸੀਹ ਪਰਿਵਾਰਾਂ ਦੇ ਵਿੱਚ ਬੰਦ ਹੋ ਗਈ ਤੇ ਅੱਜ ਬੜੀਆਂ ਪੰਜ ਖਤਰਨਾਕ ਗੱਲਾਂ ਮੈਂ ਤੁਹਾਨੂੰ ਦੱਸਣ ਦੇ ਲਈ ਜਾ ਰਿਹਾ ਹਾਂ। ਪਹਿਲੀ ਗੱਲ ਹੈ, ਸ਼ੈਤਾਨ ਨੂੰ ਉਸ ਪਰਿਵਾਰ ਦੇ ਵਿੱਚ ਖੁੱਲ੍ਹ ਮਿਲ ਜਾਂਦੀ ਏ। ਜਿਹੜਾ ਪਰਿਵਾਰ ਪ੍ਰਾਰਥਨਾ ਨਹੀਂ ਕਰਦਾ, ਜਿਹੜੀ ਭੈਣ ਪ੍ਰਾਰਥਨਾ ਨਹੀਂ ਕਰਦੀ, ਜਿਹੜਾ ਪਰਿਵਾਰ ਪ੍ਰਾਰਥਨਾ ਨਹੀਂ ਕਰਦਾ, ਸ਼ੈਤਾਨ ਨੂੰ ਉਸ ਪਰਿਵਾਰ ਦੇ ਵਿੱਚ ਖੁੱਲ੍ਹ ਮਿਲ ਜਾਂਦੀ ਏ। ਕਲਾਮ ਦੇ ਵਿੱਚ ਲਿਖਿਆ, ਤੁਹਾਡਾ ਵਿਰੋਧੀ ਸ਼ੈਤਾਨ ਬੁੱਕਦੇ ਸ਼ੀਂਹ ਵਾਂਗੂ ਉਹ ਭਾਲਦਾ ਰਹਿੰਦਾ ਹੈ, ਉਹ ਭਾਲਦਾ ਫਿਰਦਾ ਹੈ, ਭਾਈ ਮੈਂ ਕਿਹਨੂੰ ਪਾੜ ਖਾਵਾਂ। ਸ਼ੈਤਾਨ ਦੇ ਨਾਲ ਸਾਡੀ ਲੜਾਈ ਹੈ, ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ, ਕਿਸੇ ਧਰਮ ਦੇ ਨਾਲ ਸਾਡੀ ਲੜਾਈ ਨਹੀਂ ਹੈ। ਉਹ ਤਾਂ ਭਾਲਦਾ ਫਿਰਦਾ ਹੈ, ਭਾਈ ਮੈਂ ਕਿਹਨੂੰ ਪਾੜ ਖਾਵਾਂ। ਪਰ ਅਸੀਂ ਪ੍ਰਾਰਥਨਾ ਕਰੇ, ਦੁਆ ਕਰੇ। ਜਦੋਂ ਪ੍ਰਾਰਥਨਾ ਬੰਦ ਹੋ ਗਈ, ਫਿਰ ਸ਼ੈਤਾਨ ਸਾਡੇ ਪਰਿਵਾਰਾਂ ਦੇ ਉੱਤੇ ਅਟੈਕ ਕਰਦਾ ਹੈ। ਫਿਰ ਉਹ ਆਪਣਾ ਕਬਜ਼ਾ ਸਾਡੇ ਪਰਿਵਾਰਾਂ ਦੇ ਉੱਤੇ ਅਜ਼ਮਾ ਲੈਂਦਾ ਹੈ, ਕਬਜ਼ਾ ਆਪਣਾ ਕਰ ਲੈਂਦਾ ਹੈ, ਫਿਰ ਘਰਾਂ ਦੀ ਬਰਬਾਦੀ ਕਰਦਾ ਹੈ, ਪਰਿਵਾਰਾਂ ਦੀ ਬਰਬਾਦੀ ਕਰਦਾ ਹੈ। ਇਸ ਕਰਕੇ ਪ੍ਰਾਰਥਨਾ ਜ਼ਿੰਦਗੀ ਵਿੱਚ ਬੰਦ ਨਾ ਕਰੇ, ਪ੍ਰਾਰਥਨਾ ਲਗਾਤਾਰ ਕਰਦੇ ਰਹੇ। ਔਰ ਦੂਸਰਾ ਗੱਲ ਹੈ, ਜਦੋਂ ਅਸੀਂ ਪ੍ਰਾਰਥਨਾ ਨਹੀਂ ਕਰਦੇ ਤੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨਾ ਅਸੀਂ ਬੰਦ ਕਰ ਦਿੰਦੇ ਹਾਂ। ਬਹੁਤ ਸਾਰੇ ਲੋਕ ਜਦੋਂ ਪ੍ਰਾਰਥਨਾ ਉਹਨਾਂ ਦੀ ਜ਼ਿੰਦਗੀ ਵਿੱਚ ਬੰਦ ਹੋ ਜਾਂਦੀ ਏ ਤਾਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨਾ ਬੰਦ ਕਰ ਦਿੰਦੇ ਨੇ। ਉਹਨਾਂ ਨੂੰ ਦੁਨੀਆ ਦੀ ਆਵਾਜ਼ ਵੀ ਪਰਮੇਸ਼ਵਰ ਦੀ ਆਵਾਜ਼ ਲੱਗਦੀ ਏ, ਉਹਨਾਂ ਨੂੰ ਲੋਕਾਂ ਦੀ ਆਵਾਜ਼ ਵੀ ਪਰਮੇਸ਼ਵਰ ਦੀ ਆਵਾਜ਼ ਲੱਗਦੀ ਏ। ਕਈ ਵਾਰ ਸ਼ੈਤਾਨ ਵੀ ਉਹਨਾਂ ਦੇ ਨਾਲ ਆ ਕੇ ਗੱਲ ਕਰਦਾ ਹੈ ਤੇ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਸਾਡੇ ਨਾਲ ਪਰਮੇਸ਼ਵਰ ਹੀ ਗੱਲ ਕਰ ਰਿਹਾ ਹੈ। ਬਾਈਬਲ ਦੇ ਵਿੱਚ ਲਿਖਿਆ ਹੈ, ਉਹ ਸ਼ੈਤਾਨ ਸਵਰਗਦੂਤ ਦਾ ਰੂਪ ਧਾਰ ਕੇ ਵੀ ਆ ਸਕਦਾ ਹੈ, ਪਰ ਜਦੋਂ ਅਸੀਂ ਪ੍ਰਾਰਥਨਾ ਕਰਾਂਗੇ ਤੇ ਸਾਨੂੰ ਪਤਾ ਲੱਗ ਜਾਏਗਾ ਕਿ ਇਹ ਦੂਤ ਹੈ ਜਾਂ ਇਹ ਪਰਮੇਸ਼ਵਰ ਦੀ ਆਵਾਜ਼ ਹੈ ਜਾਂ ਇਹ ਸ਼ੈਤਾਨ ਦੀ ਆਵਾਜ਼ ਹੈ। ਪ੍ਰਾਰਥਨਾ ਕਰਦੇ ਰਹੇ। ਜਦੋਂ ਪ੍ਰਾਰਥਨਾ ਅਸੀਂ ਨਹੀਂ ਕਰਦੇ, ਜਦੋਂ ਪ੍ਰਾਰਥਨਾ ਬੰਦ ਹੋ ਜਾਂਦੀ ਹੈ ਤੇ ਫਿਰ ਪਰਮੇਸ਼ਵਰ ਦੀ ਆਵਾਜ਼ ਸੁਣਨਾ ਅਸੀਂ ਬੰਦ ਕਰ ਦਿੰਦੇ ਹਾਂ। ਲੋਕਾਂ ਦੀ ਆਵਾਜ਼, ਦੁਨੀਆ ਦੀ ਆਵਾਜ਼ ਜਾਂ ਸ਼ੈਤਾਨ ਦੀ ਆਵਾਜ਼ ਵੀ ਸਾਨੂੰ ਪਰਮੇਸ਼ਵਰ ਦੀ ਆਵਾਜ਼ ਲੱਗਦੀ ਏ। ਔਰ ਤੀਸਰਾ ਨੰਬਰ ਹੈ, ਜਦੋਂ ਅਸੀਂ ਪ੍ਰਾਰਥਨਾ ਕਰਨੀ ਬੰਦ ਕਰ ਦਿੰਦੇ ਹਾਂ ਤੇ ਸਮੇਂ-ਸਮੇਂ ਤੇ ਜਦੋਂ ਅਸੀਂ ਪ੍ਰਾਰਥਨਾ ਨਹੀਂ ਕਰਦੇ ਤੇ ਕੀ ਹੁੰਦਾ, ਸਾਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੀ ਹੁੰਦਾ ਹੈ, ਬਹੁਤ ਵਾਰੀ ਬਹੁਤ ਸਾਰੇ ਲੋਕ ਜਦੋਂ ਮੁਸੀਬਤ ਆਉਂਦੀ ਏ, ਪ੍ਰੋਬਲਮ ਆਉਂਦੀ ਏ, ਉਦੋਂ ਬਹੁਤ ਸਾਰੇ ਲੋਕ ਪ੍ਰਾਰਥਨਾ ਕਰਦੇ ਨੇ।
ਉਦੋਂ ਬਹੁਤ ਸਾਰੇ ਲੋਕ ਪਰਮੇਸ਼ਵਰ ਦੇ ਸਾਹਮਣੇ ਮੰਨਤ ਮੰਗਦੇ ਨੇ ਜਾਂ ਪਰਮੇਸ਼ਵਰ ਦੇ ਸਾਹਮਣੇ ਸੁੱਖਣਾ ਸੁੱਖਦੇ ਨੇ ਕਿ ਪ੍ਰਭੂ ਜੀ, ਤੁਸੀਂ ਸਾਡੀ ਜ਼ਿੰਦਗੀ ਦੇ ਵਿੱਚ ਆਹ ਕਰੋ, ਸਾਡੀ ਜ਼ਿੰਦਗੀ ਦੇ ਵਿੱਚ ਇਹ ਕਰੋ ਤੇ ਅਸੀਂ ਤੁਹਾਡੇ ਲਈ ਇਹ ਕਰਾਂਗੇ। ਸੁੱਖਣਾ ਸੁੱਖਦੇ ਨੇ ਪਰਮੇਸ਼ਵਰ ਦੇ ਸਾਹਮਣੇ। ਉਦੋਂ ਪ੍ਰਾਰਥਨਾ ਕਰਦੇ ਨੇ, ਗਿੜਗਿੜਾਉਂਦੇ ਨੇ ਪ੍ਰਭੂ ਦੇ ਸਾਹਮਣੇ। ਪਰ ਕੀ ਹੁੰਦਾ ਹੈ? ਕਲਾਮ ਦੇ ਵਿੱਚ ਲਿਖਿਆ ਹੈ, ਤੁਸੀਂ ਹਰ ਸਮੇਂ ਪ੍ਰਾਰਥਨਾ ਕਰਦੇ ਰਹੋ। ਦੁੱਖ ਤੋਂ ਪਹਿਲਾਂ ਹੀ ਅਸੀਂ ਪ੍ਰਾਰਥਨਾ ਕਰੇ, ਕਸ਼ਟ ਤੋਂ ਪਹਿਲਾਂ ਹੀ ਪ੍ਰਾਰਥਨਾ ਕਰੇ, ਹਰ ਸਮੇਂ, ਹਰ ਟਾਈਮ ਹੀ ਅਸੀਂ ਪ੍ਰਾਰਥਨਾ ਕਰਦੇ ਰਹੇ। ਖੁਦਾ ਦੇ ਕਲਾਮ ਦੇ ਵਿੱਚ ਲਿਖਿਆ, ਖੁਦਾਵੰਦ ਯਿਸੂ ਮਸੀਹ ਕਹਿੰਦੇ ਹਨ, ਜਾਗੋ ਤੇ ਪ੍ਰਾਰਥਨਾ ਕਰੋ। ਹਰ ਸਮੇਂ ਪ੍ਰਾਰਥਨਾ ਕਰਦੇ ਰਹੇ। ਮੁਸੀਬਤ ਆਉਣ ਤੋਂ ਪਹਿਲਾਂ ਅਸੀਂ ਪ੍ਰਾਰਥਨਾ ਕਰੇ, ਦੁੱਖ ਆਉਣ ਤੋਂ ਪਹਿਲਾਂ ਅਸੀਂ ਪ੍ਰਾਰਥਨਾ ਕਰੇ, ਅਸੀਂ ਹਰ ਸਮੇਂ ਪ੍ਰਾਰਥਨਾ ਦੇ ਵਿੱਚ ਤਿਆਰ ਰਹੇ। ਚੌਥਾ ਨੰਬਰ, ਜਦੋਂ ਅਸੀਂ ਪ੍ਰਾਰਥਨਾ ਨਹੀਂ ਕਰਦੇ ਤੇ ਜਿਹੜੇ ਬੰਦੇ ਪ੍ਰਾਰਥਨਾ ਨਹੀਂ ਕਰਦੇ, ਜਿਹੜਾ ਇਨਸਾਨ ਪ੍ਰਾਰਥਨਾ ਨਹੀਂ ਕਰਦਾ, ਉਹ ਪਾਪ ਦੇ ਵਿੱਚ ਡਿੱਗ ਜਾਂਦਾ ਹੈ। ਉਹ ਪਾਪ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਡਿੱਗ ਜਾਂਦੀ ਜਾਂ ਬਰਬਾਦ ਹੋ ਜਾਂਦੀ ਹੈ। ਜਦੋਂ ਪ੍ਰਾਰਥਨਾ ਸਾਡੇ ਜ਼ਿੰਦਗੀ ਦੇ ਵਿੱਚ ਬੰਦ ਹੋ ਗਈ ਤੇ ਅਸੀਂ ਪਾਪ ਦੇ ਵਿੱਚ, ਗੁਨਾਹ ਦੇ ਵਿੱਚ ਡਿੱਗ ਜਾਵਾਂਗੇ, ਅਸੀਂ ਹਾਲਾਤਾਂ ਦੇ ਵਿੱਚ ਡਿੱਗ ਜਾਵਾਂਗੇ, ਅਸੀਂ ਬਿਮਾਰੀਆਂ ਦੇ ਵਿੱਚ ਡਿੱਗ ਜਾਵਾਂਗੇ। ਬਾਈਬਲ ਦੇ ਵਿੱਚ ਲਿਖਿਆ, ਧਰਮੀ ਤੇ ਬਹੁਤ ਸਾਰੀਆਂ ਮੁਸੀਬਤਾਂ ਪੈਂਦੀਆਂ ਨੇ, ਪਰ ਪਰਮੇਸ਼ਵਰ ਕੱਢ ਲੈਂਦਾ ਹੈ। ਜਿਹੜਾ ਇਨਸਾਨ ਪ੍ਰਾਰਥਨਾ ਕਰਨ ਵਾਲਾ ਹੈ, ਪਰਮੇਸ਼ਵਰ ਉਹਨੂੰ ਕਦੀ ਵੀ ਡਿੱਗਿਆ ਨਹੀਂ ਰਹਿਣ ਦੇਗਾ। ਬਾਈਬਲ ਦੇ ਵਿੱਚ ਲਿਖਿਆ, ਧਰਮੀ ਸੱਤ ਵਾਰੀ ਵੀ ਡਿੱਗੇ, ਪਰਮੇਸ਼ਵਰ ਉਹਨੂੰ ਉਠਾ ਕੇ ਖੜ੍ਹਾ ਕਰ ਲੇਗਾ, ਕਿਉਂਕਿ ਉਹ ਜ਼ਿੰਦਾ ਪਰਮੇਸ਼ਵਰ ਹੈ। ਜਦੋਂ ਅਸੀਂ ਪ੍ਰਾਰਥਨਾ ਸਾਡੀ ਜ਼ਿੰਦਗੀ 'ਚ ਬੰਦ ਹੋ ਗਈ ਤੇ ਅਸੀਂ ਡਿੱਗ ਜਾਂਦੇ ਹਾਂ ਪਾਪ ਦੇ ਵਿੱਚ, ਗੁਨਾਹ ਦੇ ਵਿੱਚ, ਮੁਸੀਬਤਾਂ ਦੇ ਵਿੱਚ, ਤੰਗੀਆਂ ਦੇ ਵਿੱਚ ਅਸੀਂ ਡਿੱਗ ਜਾਂਦੇ ਹਾਂ, ਪਰੇਸ਼ਾਨੀਆਂ ਦੇ ਵਿੱਚ ਡਿੱਗ ਜਾਂਦੇ ਹਾਂ ਤੇ ਫਿਰ ਸਾਡੀ ਜ਼ਿੰਦਗੀ ਉਦੋਂ ਡੈੱਡ ਹੋ ਜਾਂਦੀ ਹੈ। ਔਰ ਪੰਜਵਾਂ ਨੰਬਰ, ਆਖਰੀ ਨੰਬਰ ਹੈ, ਜਿਹੜਾ ਪਰਿਵਾਰ ਪ੍ਰਾਰਥਨਾ ਨਹੀਂ ਕਰਦਾ, ਜਿਹੜਾ ਇਨਸਾਨ ਪ੍ਰਾਰਥਨਾ ਨਹੀਂ ਕਰਦਾ, ਪਰਮੇਸ਼ਵਰ ਦਾ ਪਿਆਰ ਉਹਦੀ ਜ਼ਿੰਦਗੀ ਦੇ ਵਿੱਚ ਠੰਡਾ ਹੋ ਜਾਂਦਾ ਹੈ। ਕਲਾਮ ਦੇ ਵਿੱਚ ਲਿਖਿਆ ਹੈ, ਪ੍ਰਕਾਸ਼ ਦੀ ਪੋਥੀ 2 ਅਧਿਆਇ ਉਹਦਾ 4 ਵਚਨ, ਕਿ ਤੂੰ ਚੇਤੇ ਕਰ, ਯਾਦ ਕਰ, ਤੂੰ ਕਿਸ ਤਰ੍ਹਾਂ ਪਹਿਲਾਂ ਤੇਰੀ ਮੁਹੱਬਤ ਪਰਮੇਸ਼ਵਰ ਦੇ ਨਾਲ ਰਹੀ ਹੈ, ਤੇਰਾ ਪਿਆਰ ਠੰਡਾ ਪੈ ਚੁੱਕਿਆ ਹੈ। ਤੂੰ ਯਾਦ ਕਰ ਆਪਣੇ ਆਪ ਨੂੰ। ਅਸੀਂ ਪਰਮੇਸ਼ਵਰ ਦੇ ਨਾਲ ਰਿਸ਼ਤਾ ਅਸੀਂ ਗਾੜ੍ਹਾ ਕਰੇ, ਠੰਡਾ ਨਾ ਕਰੇ ਪ੍ਰਭੂ ਦੇ ਨਾਲ ਆਪਣੇ ਆਪ ਨੂੰ, ਪਰਮੇਸ਼ਵਰ ਦੇ ਵਿੱਚ ਸਰਗਰਮ ਰਹੇ। ਜਦੋਂ ਪ੍ਰਾਰਥਨਾ ਬੰਦ ਹੋ ਗਈ, ਉਦੋਂ ਸਾਡਾ ਪ੍ਰਭੂ ਦੇ ਨਾਲ ਰਿਸ਼ਤਾ ਠੰਡਾ ਪੈ ਜਾਂਦਾ ਹੈ, ਪ੍ਰਭੂ ਦੇ ਨਾਲ ਪਿਆਰ ਠੰਡਾ ਪੈ ਜਾਂਦਾ ਸਾਡਾ ਉਦੋਂ। ਜਦੋਂ ਪ੍ਰਾਰਥਨਾ ਅਸੀਂ ਕਰਦੇ ਹਾਂ, ਅਸੀਂ ਆਤਮਾ ਦੇ ਵਿੱਚ ਜਾਗਦੇ ਰਹਿੰਦੇ ਹਾਂ, ਆਤਮਾ ਦੇ ਵਿੱਚ ਅਸੀਂ ਹਰ ਸਮੇਂ ਤਿਆਰੀ ਦੇ ਵਿੱਚ ਰਹਿੰਦੇ ਹਾਂ। ਜਿਹੜਾ ਇਨਸਾਨ, ਆਖਰੀ ਨੰਬਰ ਹੈ, ਪੰਜਵਾਂ ਨੰਬਰ, ਪ੍ਰਾਰਥਨਾ ਬੰਦ ਕਰ ਦਿੰਦਾ ਹੈ, ਪ੍ਰਭੂ ਦਾ ਪਿਆਰ ਉਹਦੀ ਜ਼ਿੰਦਗੀ ਵਿੱਚ ਠੰਡਾ ਪੈ ਜਾਂਦਾ। ਬਹੁਤ ਸਾਰੇ ਲੋਕ ਉਹ ਪ੍ਰਾਰਥਨਾ ਦੇ ਵਿੱਚ, ਸੰਗਤੀ ਦੇ ਵਿੱਚ, ਉਹ ਪਰਮੇਸ਼ਵਰ ਦੇ ਦਾਸਾਂ ਦੇ ਨਾਲ ਸੰਗਤੀ ਦੇ ਵਿੱਚ ਉਹ ਠੰਡੇ ਪੈ ਖੜ੍ਹੇ ਨੇ। ਕਿਉਂ ਠੰਡੇ ਪੈ ਜਾਂਦੇ ਨੇ? ਕਿਉਂਕਿ ਪ੍ਰਾਰਥਨਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬੰਦ ਹੋ ਜਾਂਦੀ ਹੈ।
ਰੈਵਲੇਸ਼ਨ, ਪ੍ਰਕਾਸ਼ ਦੀ ਪੋਥੀ 2 ਅਧਿਆਇ ਉਹਦਾ 4 ਵਚਨ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ ਪੜ੍ਹ ਰਹੇ ਹਾਂ। ਪ੍ਰਭੂ ਦੇ ਪਿਆਰ ਦੇ ਵਿੱਚ ਕਦੇ ਵੀ ਠੰਡੇ ਨਾ ਹੋਏ। ਚੇਤੇ ਕਰੇ, ਅਸੀਂ ਯਾਦ ਕਰੇ ਕਿ ਕਿਸ ਤਰ੍ਹਾਂ ਅਸੀਂ ਪ੍ਰਭੂ ਦੇ ਵਿੱਚ ਪਹਿਲਾਂ ਚੱਲਦੇ ਸੀ ਤੇ ਅਸੀਂ ਹੁਣ ਵੀ ਚੱਲਣਾ ਹੈ। ਪ੍ਰਾਰਥਨਾ ਆਪਣੇ ਪਰਿਵਾਰਾਂ ਦੇ ਵਿੱਚ ਬੰਦ ਨਾ ਕਰੇ। ਪੰਜ ਗੱਲਾਂ ਤੁਹਾਨੂੰ ਮੈਂ ਬੜੀਆਂ ਦੱਸੀਆਂ ਹਨ, ਖਤਰਨਾਕ ਗੱਲਾਂ। ਜਦੋਂ ਅਸੀਂ ਪ੍ਰਾਰਥਨਾ ਬੰਦ ਕਰਨੀ ਬੰਦ ਕਰ ਦਿੰਦੇ ਹਾਂ, ਪਰਿਵਾਰਾਂ ਦੇ ਵਿੱਚ ਅਸੀਂ ਦੁਆ ਨਹੀਂ ਕਰਦੇ, ਪ੍ਰਾਰਥਨਾ ਨਹੀਂ ਕਰਦੇ, ਤੇ ਪੰਜ ਖਤਰਨਾਕ ਗੱਲਾਂ ਸਾਡੀ ਜ਼ਿੰਦਗੀ ਵਿੱਚ ਹੁੰਦੀਆਂ ਹਨ। ਪਹਿਲਾ ਨੰਬਰ ਹੈ ਕਿ ਸ਼ੈਤਾਨ ਨੂੰ ਖੁੱਲ੍ਹ ਮਿਲ ਜਾਂਦੀ ਹੈ। ਸੈਕਿੰਡ ਨੰਬਰ ਹੈ, ਅਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨਾ ਬੰਦ ਕਰ ਦਿੰਦੇ ਹਾਂ। ਤੀਸਰਾ ਨੰਬਰ ਹੈ ਕਿ ਜਿਸ ਸਮੇਂ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ, ਉਸ ਸਮੇਂ ਅਸੀਂ ਪ੍ਰਾਰਥਨਾ ਨਹੀਂ ਕਰਦੇ। ਜਦੋਂ ਦੁੱਖ ਆਂਦਾ ਹੈ, ਕਸ਼ਟ ਆਂਦਾ, ਉਦੋਂ ਅਸੀਂ ਜ਼ਿਆਦਾ ਪ੍ਰਾਰਥਨਾ ਕਰਦੇ ਹਾਂ ਤੇ ਖੁਦਾ ਦੇ ਨਾਲ ਕਈ ਚੀਜ਼ਾਂ ਦੀ ਸੁੱਖਣਾ ਸੁੱਖਦੇ ਹਾਂ ਜਾਂ ਮੰਨਤ ਮੰਨਦੇ ਹਾਂ। ਔਰ ਚੌਥਾ ਨੰਬਰ ਹੈ, ਜਿਹੜਾ ਬੰਦਾ ਪ੍ਰਾਰਥਨਾ ਨਹੀਂ ਕਰਦਾ, ਪਰਿਵਾਰ ਪ੍ਰਾਰਥਨਾ ਨਹੀਂ ਕਰਦਾ, ਉਹ ਪਾਪ ਦੇ ਵਿੱਚ, ਗੁਨਾਹ ਦੇ ਵਿੱਚ, ਮੁਸੀਬਤ ਦੇ ਵਿੱਚ ਡਿੱਗ ਜਾਂਦਾ ਹੈ। ਤੇ ਪੰਜਵਾਂ ਤੇ ਆਖਰੀ ਨੰਬਰ ਹੈ, ਜਿਹੜਾ ਪਰਿਵਾਰ ਪ੍ਰਾਰਥਨਾ ਨਹੀਂ ਕਰਦਾ, ਪਰਮੇਸ਼ਵਰ ਦੇ ਵਿੱਚ ਉਹਦਾ ਪਿਆਰ ਠੰਡਾ ਪੈ ਜਾਂਦਾ ਹੈ, ਰਿਸ਼ਤਾ ਘਟ ਜਾਂਦਾ ਹੈ। ਜਿਸ ਤਰ੍ਹਾਂ ਮੋਬਾਈਲ ਹੈ, ਮੋਬਾਈਲ ਫੁੱਲ ਚਾਰਜਰ ਨਹੀਂ ਹੋਵੇਗਾ ਤੇ ਅਸੀਂ ਸਾਰਾ ਦਿਨ ਇਹਨੂੰ ਇਸਤੇਮਾਲ ਨਹੀਂ ਕਰ ਸਕਦੇ। ਜੇ 5% ਚਾਰਜਰ ਹੈ ਤੇ ਅਸੀਂ ਕਹੀਏ ਕਿ ਇਹਨੂੰ ਅਸੀਂ ਸਾਰਾ ਦਿਨ ਇਸਤੇਮਾਲ ਕਰ ਪਈਏ, ਤੇ ਇਸਤੇਮਾਲ ਨਹੀਂ ਹੋ ਪਾਏਗਾ। 10 ਮਿੰਟ ਚੱਲੇਗਾ, 20 ਮਿੰਟ ਚੱਲੇਗਾ ਤੇ ਬੰਦ ਹੋ ਜਾਏਗਾ। ਆਪਣੇ ਆਪ ਨੂੰ ਪ੍ਰਾਰਥਨਾ ਦੇ ਵਿੱਚ ਚਾਰਜਰ ਕਰੇ, ਫੁੱਲ ਚਾਰਜਰ ਕਰੇ, ਪ੍ਰਾਰਥਨਾ ਲਗਾਤਾਰ ਕਰਦੇ ਰਹੇ। ਪ੍ਰਾਰਥਨਾ ਦੇ ਦੁਆਰਾ ਤੁਸੀਂ ਹਰੇਕ ਹਾਲਾਤਾਂ ਦੇ ਉੱਤੇ, ਹਰੇਕ ਸ਼ੈਤਾਨ ਦੀ ਤਾਕਤ ਉੱਤੇ ਤੁਸੀਂ ਜਿੱਤ ਪ੍ਰਾਪਤ ਕਰ ਸਕਦੇ ਜੇ। ਪ੍ਰਾਰਥਨਾ ਕਦੀ ਬੰਦ ਨਾ ਕਰੇ। ਮੇਰਾ ਵਿਸ਼ਵਾਸ ਹੈ, ਇਹਨਾਂ ਵਚਨਾਂ ਨੂੰ ਸੁਣ ਕੇ ਤੁਸੀਂ ਪ੍ਰਾਰਥਨਾ ਕਦੇ ਵੀ ਆਪਣੇ ਪਰਿਵਾਰਾਂ ਦੇ ਵਿੱਚ ਬੰਦ ਨਹੀਂ ਕਰੋਗੇ। ਪ੍ਰਾਰਥਨਾ ਕਰਦੇ ਰਹੇ, ਦੁਆ ਕਰਦੇ ਰਹੇ, ਤਾਂ ਜੋ ਤੁਸੀਂ ਹਰੇਕ ਉਹ ਸ਼ੈਤਾਨ ਦੀ ਤਾਕਤ ਉੱਤੇ, ਹਰੇਕ ਉਹ ਪਰੇਸ਼ਾਨੀ ਦੇ ਉੱਤੇ ਤੁਸੀਂ ਜਿੱਤ ਪਾ ਸਕੋ। ਖੁਦਾ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇ। God bless you.